ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਬੋਲਦਾ ਪੰਜਾਬ 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਪ੍ਰੋਗਰਾਮ ਬੋਲਦਾ ਪੰਜਾਬ 'ਚ ਗੱਲ ਪੰਜਾਬ ਦੀ ਕਰਾਂਗੇ, ਪੰਜਾਬੀਅਤ ਦੀ ਕਰਾਂਗੇ, ਪੰਜਾਬ ਯੂਨੀਵਰਸਿਟੀ ਦੀ ਕਰਾਂਗੇ। ਪੰਜਾਬ ਯੂਨੀਵਰਸਿਟੀ ਦੇ ਵਿੱਚ ਸਿੰਡੀਕੇਟ ਤੇ ਸੈਨੇਟ ਭੰਗ ਹੋਣ ਦੇ ਜਾਰੀ ਨੋਟੀਫਿਕੇਸ਼ਨ ਤੋਂ ਬਾਅਦ ਅੱਜ ਤੱਕ ਸੰਘਰਸ਼ ਜਾਰੀ ਹੈ। ਬੇਸ਼ੱਕ ਕੇਂਦਰ ਸਰਕਾਰ ਨੇ ਨੋਟੀਫਿਕੇਸ਼ਨ ਵਾਪਸ ਲੈ ਲਿਆ ਔਰ ਇਹ ਕਿਹਾ ਜਾ ਰਿਹਾ ਹੈ ਕਿ ਜਲਦੀ ਸੈਨੇਟ ਦੀਆਂ ਚੋਣਾਂ ਹੋਣਗੀਆਂ, ਪਰ ਦੂਜੇ ਪਾਸੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਵੀ ਸੰਘਰਸ਼ਾਂ ਤੇ ਬੈਠੇ ਨੇ। ਪੰਜਾਬ ਯੂਨੀਵਰਸਿਟੀ ਦੇ ਅੰਦਰ ਲਗਾਤਾਰ ਸੰਘਰਸ਼ ਜਾਰੀ ਹੈ। ਉਹਨਾਂ ਦੀ ਮੰਗ ਹੈ, ਸੰਘਰਸ਼ੀ ਲੋਕਾਂ ਦੀ ਮੰਗ ਹੈ, ਜਿਹਦੇ 'ਚ ਵਿਦਿਆਰਥੀ, ਕਿਸਾਨ, ਆਮ ਲੋਕ, ਸਮਾਜ ਸੇਵੀ ਤੇ ਵੱਖ-ਵੱਖ ਧਿਰਾਂ ਨਾਲ ਸੰਬੰਧਿਤ ਲੋਕ ਇਹ ਮੰਗ ਕਰ ਰਹੇ ਨੇ ਕਿ ਜਿੰਨੀ ਦੇਰ ਪੰਜਾਬ ਯੂਨੀਵਰਸਿਟੀ ਸੈਨੇਟ ਤੇ ਸਿੰਡੀਕੇਟ ਦੀਆਂ ਚੋਣਾਂ ਦਾ ਐਲਾਨ ਨਹੀਂ ਹੋ ਜਾਂਦਾ, ਤਰੀਕਾਂ ਦਾ ਐਲਾਨ ਨਹੀਂ ਹੋ ਜਾਂਦਾ, ਅਸੀਂ ਸੰਘਰਸ਼ ਨਹੀਂ ਛੱਡਣਾ ਤੇ ਅਸੀਂ ਪਿੱਛੇ ਨਹੀਂ ਹਟਾਂਗੇ। ਦੂਜੇ ਪਾਸੇ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ, ਉਹਨਾਂ ਨੇ ਖੁਦ ਅੱਗੇ ਮੀਡੀਆ ਦੇ ਸਾਹਮਣੇ ਆਏ, ਮੀਡੀਆ ਸਾਹਮਣੇ ਅੱਗੇ ਆ ਕੇ ਐਲਾਨ ਕੀਤਾ ਹੈ ਕਿ ਅਸੀਂ ਐਲਾਨ ਕਰਦੇ ਹਾਂ ਕਿ ਸੈਨੇਟ ਦੀਆਂ ਚੋਣਾਂ ਜਲਦੀ ਹੋਣਗੀਆਂ। ਸੋ ਇੱਕ ਵਾਰ ਨਜ਼ਰ ਮਾਰਦੇ ਹਾਂ ਕਿ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਮੈਡਮ ਨੇ ਕੀ ਕਿਹਾ, ਉਸ ਤੇ ਨਜ਼ਰ ਮਾਰਦੇ ਹਾਂ। ਸੋ ਬਿਲਕੁਲ ਆਪਾਂ ਸੁਣਿਆ ਕਿ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਗੱਲ ਕਹੀ ਹੈ ਕਿ ਚੋਣਾਂ ਹੋਣਗੀਆਂ, ਥੋੜ੍ਹਾ ਸਮਾਂ ਲੱਗ ਸਕਦਾ। ਕਿਉਂ? ਕਿਉਂਕਿ ਚੋਣਾਂ ਹੋਣ ਤੋਂ ਪਹਿਲਾਂ ਵੋਟਰ ਲਿਸਟ ਤਿਆਰ ਹੋਏਗੀ, ਵੋਟਾਂ ਬਣਨਗੀਆਂ, ਲਿਸਟ ਤਿਆਰ ਹੋਣ ਨੂੰ ਵੀ ਸਮਾਂ ਲੱਗਦਾ, ਇਜਾਜ਼ਤ ਲੈਣੀ ਪਏਗੀ, ਰਾਸ਼ਟਰਪਤੀ ਤੱਕ ਦੀ ਇਜਾਜ਼ਤ ਲੈਣੀ ਪਏਗੀ, ਤਾਂ ਉਸ ਤੋਂ ਬਾਅਦ ਸੈਨੇਟ ਦੀਆਂ ਚੋਣਾਂ ਹੋਣਗੀਆਂ। ਅਸੀਂ ਪਿੱਛੇ ਨਹੀਂ ਹਟ ਰਹੇ, ਐਲਾਨ ਕਰ ਦਿੱਤਾ ਚੋਣਾਂ ਹੋਣਗੀਆਂ, ਪਰ ਸੰਘਰਸ਼ੀ ਲੋਕ ਅੱਜ ਡਟੇ ਹੋਏ ਨੇ ਕਿ ਸਾਨੂੰ ਵਿਸ਼ਵਾਸ ਨਹੀਂ। ਔਰ ਇੱਕ ਹੋਰ ਇਸ 'ਚ ਜਿਹੜਾ ਵੱਡਾ ਟਵਿਸਟ ਜਿਹੜਾ ਸਾਹਮਣੇ ਆਇਆ ਕੱਲ੍ਹ ਤੋਂ, ਕਿ ਪੰਜਾਬ ਯੂਨੀਵਰਸਿਟੀ ਨੇ 2 ਦਿਨ ਦੀ ਛੁੱਟੀ ਕਰ ਦਿੱਤੀ ਹੈ, 10 ਤੇ 11 ਤਰੀਕ ਦੀ। ਉਹ ਕਿਉਂ? ਕਿਉਂਕਿ 10 ਤਰੀਕ ਨੂੰ ਸੰਘਰਸ਼ੀ ਲੋਕਾਂ ਨੇ ਇੱਕ ਵੱਡਾ ਇਕੱਠ ਸੱਦਣ ਦਾ ਐਲਾਨ ਕੀਤਾ ਹੈ ਤੇ ਪ੍ਰਸ਼ਾਸਨ ਨੇ ਛੁੱਟੀ ਕਰ ਦਿੱਤੀ ਹੈ। ਹੁਣ ਜਦੋਂ ਪ੍ਰਸ਼ਾਸਨ ਨੇ ਛੁੱਟੀ ਕੀਤੀ, ਉਸ ਦਾ ਵਿਰੋਧ ਹੋਇਆ, ਵਿਦਿਆਰਥੀ ਆਗੂ ਵਿਰੋਧ ਕਰ ਰਹੇ ਨੇ। ਸੋ ਇੱਕ ਵਾਰ ਆਪਾਂ ਨਜ਼ਰ ਮਾਰਦੇ ਹਾਂ ਕਿ ਵਿਦਿਆਰਥੀ ਆਗੂਆਂ ਨੇ ਵਿਰੋਧ ਕਰਦੇ ਹੋਏ ਕਿਹੜੇ-ਕਿਹੜੇ ਸਵਾਲ ਉਠਾਏ ਆ।
ਦੋਸਤੋ, ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਨੇ ਇੱਕ ਬਹੁਤ ਬੇਸ਼ਰਮੀ ਭਰੀ ਹਰਕਤ ਕੀਤੀ ਹੈ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ 10 ਤਰੀਕ ਨੂੰ, ਜਾਣੀ ਸੋਮਵਾਰ ਨੂੰ, ਇੱਕ ਮਾਸ ਕਾਲ ਦਿੱਤੀ ਹੋਈ ਸੀ ਵੀ ਯੂਨੀਵਰਸਿਟੀ ਨੂੰ ਬੰਦ ਕਰਾਂਗੇ ਤੇ ਇੱਥੇ ਸੈਨੇਟ ਦੀ ਬਹਾਲੀ ਲਈ ਜਿਹੜੀ ਸੰਘਰਸ਼ ਦੀ ਜਿਹੜੀ ਲੜਾਈ ਹੈ, ਉਹ ਅੱਗੇ ਲੈ ਕੇ ਜਾਵਾਂਗੇ। ਪਰ ਪ੍ਰਸ਼ਾਸਨ ਨੇ 10 ਤੇ 11 ਤਰੀਕ ਦੀ ਛੁੱਟੀ ਐਲਾਨ ਦਿੱਤੀ ਹੈ ਵੀ ਜਿਹੜੇ ਵਿਦਿਆਰਥੀ ਨੇ ਉਹ ਪਹਿਲਾਂ ਹੀ ਘਰਾਂ ਨੂੰ ਚਲੇ ਜਾਣ। ਇਹਦੇ ਨਾਲ ਨਾਲ ਇਹਨਾਂ ਨੇ ਹੋਸਟਲਾਂ ਦੇ ਵਿੱਚ ਐਂਟਰੀ ਬੰਦ ਕਰ ਦਿੱਤੀ ਹੈ। ਇਹਨਾਂ ਨੇ ਸਵੇਰ ਤੋਂ ਯੂਨੀਵਰਸਿਟੀ ਦੇ ਗੇਟਾਂ ਤੇ ਬੈਰੀਕੇਡਿੰਗ ਕੀਤੀ ਹੋਈ ਸੀ ਕਿ ਵੀ ਬਾਹਰੋਂ ਕੋਈ ਵੀ ਨਾ ਆ ਸਕੇ, ਤੁਸੀਂ ਜੇ ਪ੍ਰੋਟੈਸਟ ਕਰਨ ਵੀ ਆਉਣਾ ਤਾਂ ਤੁਸੀਂ ਬਿਨਾਂ ਆਈਡੀ ਕਾਰਡ ਦੇ ਨਹੀਂ ਆ ਸਕਦੇ।
ਇਹ ਸਾਰੀਆਂ ਚੀਜ਼ਾਂ ਜਿਹੜੀ ਪ੍ਰਸ਼ਾਸਨ ਅੱਜ ਕਰਨ ਤੇ ਮਜਬੂਰ ਹੋ ਰਹੀ ਹੈ, ਉਹ ਇਸ ਕਰਕੇ ਹੋ ਰਹੀ ਹੈ ਕਿ ਪ੍ਰਸ਼ਾਸਨ ਅੱਜ ਡਰਦਾ ਹੈ। ਉਹ ਡਰਦਾ ਹੈ ਵੀ ਅੱਜ ਵਿਦਿਆਰਥੀ ਨੌਜਵਾਨਾਂ ਦੇ ਇਕੱਠ, ਲੋਕਾਂ ਦੇ ਇਕੱਠ ਅਜੇ ਇੰਨੇ ਜ਼ਿਆਦਾ ਹੋਣਗੇ ਵੀ ਇਹਨਾਂ ਤੋਂ ਸਾਂਭੇ ਨਹੀਂ ਜਾਣੇ। ਇਸ ਕਰਕੇ ਲਗਾਤਾਰ ਉਹ ਕੋਸ਼ਿਸ਼ ਕਰ ਰਹੇ ਨੇ ਵੀ ਸਾਡੀ 10 ਦੀ ਜਿਹੜੀ ਕਾਲ ਹੈ ਉਹਨੂੰ ਖਰਾਬ ਕੀਤਾ ਜਾਵੇ, ਲੋਕਾਂ ਤੱਕ ਇਹ ਸੁਨੇਹਾ ਜਾਵੇ ਵੀ 10 ਨੂੰ ਆਉਣ ਦੀ ਲੋੜ ਨਹੀਂ ਹੈ। ਕਦੇ ਗੋਦੀ ਮੀਡੀਆ ਅਫਵਾਹਾਂ ਫੈਲਾ ਰਿਹਾ ਹੈ, ਕਦੇ ਪ੍ਰਸ਼ਾਸਨ ਇਹੋ ਜਿਹੇ ਜਿਹੜੇ ਕੰਮ ਨੇ ਉਹ ਕਰ ਰਿਹਾ ਹੈ। ਅਸੀਂ ਦੱਸਣਾ ਚਾਹੁੰਦੇ ਹਾਂ ਵੀ ਨਾ ਤਾਂ ਵਿਦਿਆਰਥੀ ਡਰਦੇ ਨੇ, ਨਾ ਤਾਂ ਇੱਥੇ ਦੇ ਨੌਜਵਾਨ ਡਰਦੇ ਨੇ ਤੇ ਨਾ ਹੀ ਉਹ ਲੋਕ ਡਰ ਰਹੇ ਨੇ ਸਰਕਾਰ ਤੋਂ ਜਿਹੜੇ ਕਿ ਤਿਆਰੀਆਂ ਕਰ ਰਹੇ ਨੇ ਇਸ ਵੇਲੇ 10 ਨੂੰ ਚੰਡੀਗੜ੍ਹ ਪਹੁੰਚਣ ਦੀ। ਚੰਡੀਗੜ੍ਹ ਸਰਕਾਰ ਵੀ ਇਹੋ ਜਿਹੀਆਂ ਹਰਕਤਾਂ ਤੇ ਆਈ ਹੋਈ ਹੈ ਵੀ ਤੁਸੀਂ ਦੇਖੋ, ਇਹਨਾਂ ਨੇ ਐਡੇ ਐਡੇ ਕਿੱਲਾਂ ਵਾਲੇ ਬੈਰੀਕੇਡ ਚੰਡੀਗੜ੍ਹ ਬਾਰਡਰ ਤੇ ਲਾਣੇ ਸ਼ੁਰੂ ਕਰ ਦਿੱਤੇ ਨੇ। ਇਹ ਵੀ ਦੱਸਿਆ ਜਾ ਰਿਹਾ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੈਂਟਰ ਸਰਕਾਰ ਦੀ ਜਿਹੜੀ ਸਿਕਿਉਰਿਟੀ ਫੋਰਸ ਹੈ ਉਹ ਇੱਥੇ ਲਾਈ ਜਾ ਰਹੀ ਹੈ ਚੰਡੀਗੜ੍ਹ ਦੇ ਬੈਰੀਕੇਡਾਂ ਤੇ, ਵੀ ਜਿਹੜੇ ਲੋਕ ਚੰਡੀਗੜ੍ਹ ਵੱਲ ਮਾਰਚ ਕਰਕੇ ਆਉਣਗੇ ਉਹਨਾਂ ਨੂੰ ਰਾਹ ਵਿੱਚ ਹੀ ਰੋਕਿਆ ਜਾਵੇ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਲੋਕਾਂ ਨੇ ਪਹਿਲਾਂ ਵੀ ਬੈਰੀਕੇਡ ਪੱਟੇ ਨੇ ਤੇ ਲੋਕ ਅੱਜ ਵੀ ਬੈਰੀਕੇਡ ਪੱਟ ਸਕਦੇ ਨੇ। 10 ਦੀ ਆਪਣੀ ਕਾਲ ਕਾਇਮ ਹੈ। ਸਾਰਿਆਂ ਨੂੰ ਇੱਕ ਵਾਰ ਫੇਰ ਸੱਦਾ ਹੈ, 10 ਤਰੀਕ ਨੂੰ ਯੂਨੀਵਰਸਿਟੀ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ। ਸਵੇਰੇ 11 ਵਜੇ ਅਸੀਂ ਪ੍ਰੋਟੈਸਟ ਸ਼ੁਰੂ ਕਰਾਂਗੇ, ਇੱਥੇ ਸਾਰਾ ਦਿਨ ਪ੍ਰੋਟੈਸਟ ਕਰਾਂਗੇ ਅਸੀਂ। ਇਹ ਸੈਨੇਟ ਦੀ ਲੜਾਈ ਉਦੋਂ ਤੱਕ ਚੱਲੂਗੀ ਜਦੋਂ ਤੱਕ ਸਾਡੀ ਸੈਨੇਟ ਦੀ ਚੋਣਾਂ ਦੀ ਜਿਹੜੀ ਸ਼ਡਿਊਲ ਹੈ ਉਹ ਅਨਾਉਂਸ ਨਹੀਂ ਹੋ ਜਾਂਦਾ। ਜਦੋਂ ਤੱਕ ਸ਼ਡਿਊਲ ਅਨਾਉਂਸ ਨਹੀਂ ਹੁੰਦਾ, ਸਾਡਾ ਜਿਹੜਾ ਸੰਘਰਸ਼ ਹੈ ਉਹ ਬਰਕਰਾਰ ਰਹੂਗਾ। 10 ਦੀ ਕਾਲ ਹਜੇ ਕਾਇਮ ਹੈ, ਵੱਧ ਤੋਂ ਵੱਧ ਗਿਣਤੀ ਵਿੱਚ ਚੰਡੀਗੜ੍ਹ ਪਹੁੰਚੋ।
ਸੋ ਆਪਾਂ ਸੁਣਿਆ ਕਿ ਵਿਦਿਆਰਥੀ ਆਗੂ ਲਗਾਤਾਰ ਵਿਰੋਧ ਕਰ ਰਹੇ ਆ ਔਰ ਹੁਣ ਵਿਰੋਧ ਇਹਨਾਂ ਦੋ ਛੁੱਟੀਆਂ ਦਾ। ਉਹ ਕਹਿੰਦੇ ਕਿ ਇਸ ਕਰਕੇ ਛੁੱਟੀਆਂ ਕੀਤੀਆਂ ਕਿ ਇੱਕ ਤਾਂ ਇਕੱਠ ਨਾ ਹੋ ਸਕੇ, ਦੂਜਾ ਸਾਡੇ ਹੋਸਟਲਾਂ ਦੇ ਏਸੀ ਬੰਦ ਕੀਤੇ ਜਾ ਰਹੇ ਆ, ਕਈ ਜਗ੍ਹਾ ਪਾਣੀ ਬੰਦ ਕੀਤਾ ਜਾ ਰਿਹਾ, ਕਈ ਗੇਟ ਬੰਦ ਕੀਤੇ ਜਾ ਰਹੇ ਆ, ਬੈਰੀਕੇਡ ਲਾਏ ਹੋਏ ਨੇ ਕਈ ਜਗ੍ਹਾ ਤੇ, ਤੇ ਜਦੋਂ ਬੈਰੀਕੇਡ ਲਾਏ ਨੇ ਤਾਂ ਉੱਥੋਂ ਪੁਲਿਸ ਅੱਗੇ ਨਹੀਂ ਲੰਘਣ ਦੇ ਰਹੀ। ਤੇ ਇਹ ਵੀ ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਦੇ ਕਈ ਐਂਟਰੀ ਪੁਆਇੰਟ ਦੇ ਉੱਪਰ ਜਿਹੜੇ ਮੁੜ ਤੋਂ ਜਿਵੇਂ ਕਿਸਾਨ ਸੰਘਰਸ਼ ਦੇ ਵਿੱਚ ਪ੍ਰਸ਼ਾਸਨ ਨੇ ਵੱਡੇ ਵੱਡੇ ਸਰੀਏ ਲਾਏ ਨੀਚੇ ਕਿ ਕੋਈ ਟਰੈਕਟਰ ਟਰਾਲੀ ਨਾ ਲੰਘ ਸਕੇ, ਤਾਂ ਇਸੇ ਕਰਕੇ ਹੁਣ ਚੰਡੀਗੜ੍ਹ ਦੇ ਜਿਹੜੀ ਐਂਟਰੀ ਪੁਆਇੰਟ ਆ ਉਹਨਾਂ ਤੇ ਵੀ ਉਹੀ ਚੀਜ਼ ਹੋ ਰਹੀ ਆ ਤੇ ਇਹ ਉਹਨਾਂ ਦਾ ਇਲਜ਼ਾਮ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਚੰਡੀਗੜ੍ਹ ਐਂਟਰ ਨਹੀਂ ਕੀਤਾ ਜਾ ਰਿਹਾ, ਯੂਨੀਵਰਸਿਟੀ ਅੰਦਰ ਨਹੀਂ ਆਉਣ ਦਿੱਤਾ ਜਾ ਰਿਹਾ, ਵਿਦਿਆਰਥੀਆਂ ਨੂੰ ਕਈ ਵਾਰ ਹੋਸਟਲਾਂ ਤੋਂ ਰੋਕਿਆ ਜਾ ਰਿਹਾ, ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਜਾ ਰਹੇ ਹੋ, ਕਦੋਂ ਜਾ ਰਹੇ ਹੋ, ਕਿਉਂ ਜਾ ਰਹੇ ਹੋ, ਤੇ ਜਦੋਂ ਛੁੱਟੀਆਂ ਹੋਈਆਂ ਨੇ ਫਿਰ ਕਾਹਦੀਆਂ, ਇਸ ਕਰਕੇ ਹੋਸਟਲ ਖਾਲੀ ਕਰਾਏ ਜਾ ਰਹੇ ਆ। ਤਮਾਮ ਤਰ੍ਹਾਂ ਦੇ ਜਿਹੜੇ ਇਲਜ਼ਾਮ ਨੇ ਲਾਏ ਜਾ ਰਹੇ, ਉਹ ਆਪਾਂ ਸਾਰੇ ਉਹਨਾਂ ਤੋਂ ਸੁਣਿਆ। ਤੇ ਉਸ ਤੋਂ ਬਾਅਦ ਹੁਣ ਕਿਸਾਨ ਯੂਨੀਅਨ ਨੇ ਵੀ ਲਗਾਤਾਰ ਸੰਘਰਸ਼ ਤੇ ਉਤਰ ਆਈਆਂ ਤੇ ਕਿਸਾਨ ਯੂਨੀਅਨ ਨੇ ਵੀ ਐਲਾਨ ਕੀਤਾ ਹੈ। ਕਿਸਾਨ ਯੂਨੀਅਨ ਆਗੂ ਕੀ ਕਹਿੰਦੇ ਆ, ਉਸ ਤੇ ਨਜ਼ਰ ਮਾਰਦੇ।
ਜਿਹੜਾ ਅਸੀਂ ਫੈਸਲਾ ਕੀਤਾ ਸੀਗਾ ਵੀ ਪੀਯੂ ਜਿਹੜਾ ਮੋਰਚਾ ਚੱਲ ਰਿਹਾ ਵਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਉਹਦਾ ਕਿਸਾਨ ਮਜ਼ਦੂਰ ਮੋਰਚਾ ਪੂਰੀ ਤਰ੍ਹਾਂ ਸਮਰਥਨ ਕਰਦਾ ਔਰ ਕੱਲ 10 ਨੂੰ ਜਿਹੜਾ ਉੱਥੇ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਇਕੱਠ ਸੱਦਿਆ ਵਾ, ਉਹਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ। ਕੱਲ ਲਗਭਗ 10 ਵਜੇ ਦੇ ਨਾਲ ਅਸੀਂ ਗੁਰਦੁਆਰਾ ਅੰਬ ਸਾਹਿਬ ਇਕੱਠੇ ਹੋਵਾਂਗੇ ਔਰ ਫਿਰ ਉੱਥੇ ਯੂਨੀਵਰਸਿਟੀ ਵੱਲ ਨੂੰ ਜਾਵਾਂਗੇ। ਜਿਹੜਾ ਕੱਲ ਦਾ ਵਤੀਰਾ ਕਰ ਰਹੀ ਆ ਪੰਜਾਬ ਤੇ ਕੇਂਦਰ ਸਰਕਾਰ, ਇਹ ਠੀਕ ਨਹੀਂ, ਖਾਸ ਕਰਕੇ ਕੇਂਦਰ ਸਰਕਾਰ ਜਿਵੇਂ ਵਿਦਿਆਰਥੀਆਂ ਨੂੰ ਡਰਾ ਰਹੀ ਹੈ ਯੂਨੀਵਰਸਿਟੀ ਦੇ ਅੰਦਰ, ਜਿਵੇਂ ਪਾਬੰਦੀਆਂ ਮੜ੍ਹੀਆਂ ਜਾ ਰਹੀਆਂ ਵਾ, ਜਿਵੇਂ ਛੁੱਟੀ ਕਰ ਦਿੱਤੀ ਗਈ ਆ 9 ਤੇ 10 ਦੀ, ਇਹ ਡੈਮੋਕ੍ਰੇਸੀ ਤੇ ਵੱਡਾ ਹਮਲਾ ਹੈਗਾ।
ਸੋ ਬਿਲਕੁਲ ਆਪਾਂ ਸੁਣਿਆ ਕਿ ਕਿਸਾਨ ਯੂਨੀਅਨ ਆਗੂ ਜਿਹੜੇ ਸਰਵਣ ਸਿੰਘ ਪੰਧੇਰ, ਉਹਨਾਂ ਨੇ ਪ੍ਰੈਸ ਕਾਨਫਰੰਸ ਦੌਰਾਨ ਹਮਾਇਤ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਡਟ ਕੇ ਪੰਜਾਬ ਯੂਨੀਵਰਸਿਟੀ ਦੇ ਹੱਕ 'ਚ ਖੜੇ ਹਾਂ, ਵਿਦਿਆਰਥੀਆਂ ਦੇ ਹੱਕ 'ਚ ਖੜੇ ਹਾਂ, ਸੰਘਰਸ਼ੀਲ ਲੋਕਾਂ ਦੇ ਹੱਕ 'ਚ ਖੜੇ ਹਾਂ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਲਗਾਤਾਰ ਤਾਰੋਪੀਡੋ ਕਰ ਰਹੀ ਹੈ ਸੰਘਰਸ਼ ਨੂੰ, ਜਿਹੜੀਆਂ ਦੋ ਛੁੱਟੀਆਂ ਕੀਤੀਆਂ ਉਹ ਵੀ ਇਸੇ ਦਾ ਨਤੀਜਾ ਕਿ ਕਿਵੇਂ ਨਾ ਕਿਵੇਂ ਜਿਹੜਾ ਸੰਘਰਸ਼ ਚੱਲ ਰਿਹਾ ਪੰਜਾਬ ਨੂੰ ਬਚਾਉਣ ਲਈ, ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ, ਪੰਜਾਬੀਅਤ ਨੂੰ ਬਚਾਉਣ ਦੇ ਲਈ, ਉਹਨੂੰ ਤਾਰੋਪੀਡੋ ਕਰਨ ਦੀ ਇਹ ਕੋਸ਼ਿਸ਼ ਆ, ਇਹ ਅਸੀਂ ਸਫਲ ਨਹੀਂ ਹੋਣ ਦੇਵਾਂਗੇ। ਵਿਦਿਆਰਥੀ ਵੀ ਇਹੀ ਕਹਿੰਦੇ ਨੇ ਕਿ ਅਸੀਂ ਸਫਲ ਨਹੀਂ ਹੋਣ ਦੇਣੀ। ਜਿਵੇਂ ਅਸੀਂ ਨੋਟੀਫਿਕੇਸ਼ਨ ਵਾਪਸ ਕਰਾਇਆ, ਉਸੇ ਤਰ੍ਹਾਂ ਚੋਣਾਂ ਹੋਣਗੀਆਂ। ਪਰ ਹੁਣ ਚੋਣਾਂ ਸਮਾਂ ਲੱਗ ਸਕਦਾ, ਉਹ ਗੱਲ ਠੀਕ ਹੈ, ਪਰ ਉਹਦਾ ਐਲਾਨ ਹੋ ਸਕਦਾ, ਤਰੀਕਾਂ ਦਾ ਐਲਾਨ ਕਿਉਂ ਨਹੀਂ? ਕਿਉਂ? ਕਿਉਂਕਿ ਵਿਦਿਆਰਥੀਆਂ ਨੂੰ ਤੇ ਇਹਨਾਂ ਵਿਰੋਧ ਜੋ ਕਰ ਰਹੇ ਨੇ ਨੋਟੀਫਿਕੇਸ਼ਨ ਦਾ ਲੋਕਾਂ ਨੂੰ, ਸੰਘਰਸ਼ੀਲ ਲੋਕਾਂ ਨੂੰ ਸਰਕਾਰਾਂ ਤੇ ਵਿਸ਼ਵਾਸ ਨਹੀਂ। ਸਰਕਾਰ ਪੰਜਾਬ ਦੀ ਹੈ, ਚਾਹੇ ਸੈਂਟਰ ਦੀ ਹੈ, ਚਾਹੇ ਹਰਿਆਣੇ ਦੀ ਹੈ, ਚਾਹੇ ਹਿਮਾਚਲ ਦੀ ਹੈ। ਉਹਨਾਂ ਨੇ ਕਿਹਾ, ਉੱਥੇ ਵੱਖ-ਵੱਖ ਆਗੂ ਵੀ ਆਏ ਤੇ ਹਿਮਾਚਲ ਦੇ ਆਗੂ ਵੀ ਆਏ, ਲੀਡਰ ਵੀ ਆਏ। ਸੋ ਲੀਡਰਾਂ ਨੇ ਕੀ ਕਿਹਾ ਉੱਥੇ? ਲੀਡਰ ਹਮਾਇਤ ਕਰ ਰਹੇ ਆ ਤੇ ਲੀਡਰਾਂ ਤੇ ਵੀ ਨਜ਼ਰ ਮਾਰਦੇ ਆ ਕਿ ਲੀਡਰਾਂ ਨੇ ਕੀ ਕਿਹਾ।
ਮੈਂ ਅੱਜ ਸਾਰਿਆਂ ਨੂੰ ਪਹਿਲੇ ਮੈਂ ਆਪਣੇ ਵੱਲੋਂ, ਆਪਣੇ ਨੌਜਵਾਨ ਸਾਡੇ ਸਟੂਡੈਂਟਸ ਜਿਹੜੇ ਨੇ, ਜਿਹੜੇ ਸੰਘਰਸ਼ ਦੇ ਵਿੱਚ ਨੇ ਆਪਣਾ ਡੈਮੋਕ੍ਰੈਟਿਕ ਰਾਈਟ ਬਚਾਉਣ ਵਾਸਤੇ, ਮੈਂ ਉਹਨਾਂ ਕੋਲ ਇਸ ਗੱਲ ਦੀ ਪਰਸਨਲ ਇੱਥੇ ਮੁਆਫੀ ਮੰਗਾਂਗਾ ਕਿ ਮੈਂ ਲੇਟ ਪਹੁੰਚ ਸਕਿਆ। ਸਾਡਾ ਦਿਲ, ਸਾਡਾ ਦਿਮਾਗ, ਸਾਡੇ ਸੈਂਟੀਮੈਂਟ ਹਮੇਸ਼ਾ ਸਟੂਡੈਂਟਸ ਨਾਲ ਰਹੇ ਨੇ, ਕਿਉਂਕਿ ਮੈਂ ਵੀ ਇਸ ਯੂਨੀਵਰਸਿਟੀ ਦਾ ਅਲੂਮਨਾਈ ਹੈ, ਗ੍ਰੈਜੂਏਸ਼ਨ ਮੈਂ ਇੱਥੋਂ ਹੀ ਕੀਤੀ। 1.5 ਸਾਲ ਪਹਿਲੇ ਮੈਨੂੰ ਯਾਦ ਹੈ, ਉਦੋਂ ਇਹ ਮੂਵਮੈਂਟ ਸ਼ੁਰੂ ਹੋਈ ਸੀ। ਉਦੋਂ ਵੀ ਸਿੰਡੀਕੇਟ ਤੇ ਸੈਨੇਟ ਨੂੰ ਇਹ ਆਪਣੇ ਕੰਟਰੋਲ 'ਚ ਸੈਂਟਰਲ ਗਵਰਨਮੈਂਟ ਜਿਹੜੀ ਹੈ ਕਰਨਾ ਚਾਹੁੰਦੀ ਸੀ। ਉਦੋਂ ਮੈਂ ਖੁਦ ਇੱਥੇ ਆਇਆ ਸੀ, ਸਾਰਿਆਂ ਨਾਲੋਂ ਪਹਿਲੇ ਪੋਲੀਟੀਕਲ ਲੀਡਰਸ ਦੇ ਵਿੱਚ ਮੈਂ ਇੱਥੇ ਪਹੁੰਚਿਆ ਸੀ। ਮੈਨੂੰ ਯਾਦ ਹੈ, ਯੂਨੀਵਰਸਿਟੀ ਦੇ ਇੱਕ ਰੈਸਟੋਰੈਂਟ ਦੇ ਵਿੱਚ ਸਾਰੀਆਂ ਪੋਲੀਟੀਕਲ ਜਮਾਤਾਂ ਪਹੁੰਚੀਆਂ ਸੀ ਤੇ ਮੈਂ ਵੀ ਉੱਥੇ ਆਇਆ। ਅੱਜ ਸਾਰਿਆਂ ਨਾਲੋਂ ਪਹਿਲੇ ਤੇ ਇਹਨਾਂ ਨੂੰ ਮੈਂ ਮੁਬਾਰਕ ਦੇਣਾ ਚਾਹਾਂਗਾ। ਸਾਡੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਲੀਡਰਸ ਦਾ ਤੇ ਸਟੂਡੈਂਟਸ ਨੇ ਆਪਣੇ ਆਪ ਤਗੜੇ ਹੋ ਕੇ ਇਹ ਧਰਨਾ ਕੀਤਾ। ਸਾਰੇ ਪੰਜਾਬ ਦੇ ਲੋਕ ਉਹਦੇ ਵਿੱਚ, ਪੋਲੀਟੀਕਲ ਪਾਰਟੀਆਂ ਦੇ ਲੋਕ ਉਹਦੇ ਵਿੱਚ, ਐਕਟਰਸ ਵੀ ਆਏ ਨੇ, ਸਿੰਗਰਸ ਵੀ ਆਏ ਨੇ, ਵੱਖ-ਵੱਖ ਜਗ੍ਹਾ ਤੇ ਲੋਕ ਇੱਥੇ ਪਹੁੰਚੇ ਨੇ। ਦੇਰ ਆਈ, ਦਰੁਸਤ ਆਈ। ਜਿਹੜਾ ਫੈਸਲਾ ਸਰਕਾਰ ਨੇ ਕੀਤਾ, ਉਹ ਏਜੰਡਾ ਜਿਹੜਾ ਭਾਜਪਾ ਦਾ, ਉਹ ਅਨਫੋਰਚੂਨਟਲੀ ਇਹ ਵੇਖਦੇ ਹੋਏ ਕਿ ਪੰਜਾਬ ਨੇ ਖੜੇ ਹੋ ਜਾਣਾ, ਥੋੜੀ ਦੇਰ ਵਾਸਤੇ, ਮੈਂ ਸਮਝਦਾ it is not final, ਇਹ ਥੋੜੀ ਦੇਰ ਵਾਸਤੇ ਇਹਨਾਂ ਨੇ ਪੈਰ ਪਿੱਛੇ ਖਿੱਚੇ। ਇਹ ਟੈਕਟੀਕਲ ਰਿਟਰੀਟ ਹੈ, ਇਹ ਪਰਮਨੈਂਟ ਰਿਟਰੀਟ ਹੈ, ਵਾਪਸੀ ਨਹੀਂ ਹੈ, ਇਹ ਟੈਕਟੀਕਲ ਰਿਟਰੀਟ ਹੈ।
ਇਹ ਫੇਰ ਇਹ ਸ਼ਰਾਰਤ ਕਰਨ ਤੋਂ ਮੁੜਨੇ ਨਹੀਂ। ਬਟ ਮੈਂ ਸਮਝਦਾ ਕਿ ਜਦੋਂ ਵੀ ਇਸ ਕਿਸਮ ਦੇ ਹਮਲੇ ਹੁੰਦੇ ਨੇ, ਪੰਜਾਬੀਆਂ ਨੂੰ ਇਕੱਠੇ ਹੋਣਾ ਪਏਗਾ। ਮੈਂ ਐਗਰੀ ਕਰਨਾ ਸਾਡੇ ਸਟੂਡੈਂਟਸ ਨਾਲ ਕਿ ਮੁਹਿੰਮ ਸਾਰੇ ਪੰਜਾਬ ਦੇ ਵਿੱਚ ਚਲਾਣੀ ਪਏਗੀ, ਕਿਉਂਕਿ ਇਹ ਜਿਸ ਤਰ੍ਹਾਂ ਲਾਸਟ ਪੋਸਟ ਕਿਹਾ ਜਾਂਦਾ, ਇਹ ਲਾਸਟ ਪੋਸਟ ਕੈਪਚਰ ਕਰਨ ਦੀ ਭਾਜਪਾ ਦੀ ਤੇ ਆਰਐਸਐਸ ਦੀ ਇਹਦੇ ਵਿੱਚ ਕੋਸ਼ਿਸ਼ ਹੈ। ਪੰਜਾਬ ਯੂਨੀਵਰਸਿਟੀ ਅੱਜ ਤੋਂ ਤਕਰੀਬਨ 150 ਸਾਲ ਪਹਿਲੇ 1882 ਦੇ ਵਿੱਚ ਲਾਹੌਰ ਦੇ ਵਿੱਚ ਖੁੱਲੀ ਸੀ। ਪਾਰਟੀਸ਼ਨ ਤੋਂ ਬਾਅਦ ਇਹ ਸੋਲਨ ਆਈ। 1956 ਦੇ ਕਰੀਬ ਇਹ ਚੰਡੀਗੜ੍ਹ ਦੇ ਵਿੱਚ ਮੂਵ ਹੋਈ ਹੈ। ਤੇ ਬੇਸਿਕ ਕੈਰੈਕਟਰ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸੀ, ਉਹ ਸੀ ਆਟੋਨਮੀ ਦਾ। ਇਹ ਸੀ ਕਿ ਇੱਥੋਂ ਜਿਹੜੀ ਸਾਡੇ ਇੱਥੋਂ ਦਾ ਸਟਾਫ ਹੈ, ਅਕੈਡਮਿਕ ਫਰੀਡਮ ਦਾ ਸੀ ਤੇ ਡਿਬੇਟ ਦਾ ਸੀ। ਇਹ ਤਿੰਨ ਚੀਜ਼ਾਂ ਦੇ ਜਿਹੜੀ ਹੈ ਫਾਊਂਡੇਸ਼ਨਸ ਤੇ ਯੂਨੀਵਰਸਿਟੀ ਬਣੀ। ਇੱਕ ਆਟੋਨਮੀ ਹੋਏਗੀ ਸਟੂਡੈਂਟਸ ਦੇ ਕੋਲ, ਇੱਕ ਅਕੈਡਮਿਕ ਫਰੀਡਮ ਹੋਏਗੀ ਪੜ੍ਹਾਉਣ ਵਾਲਿਆਂ ਦੇ ਕੋਲ, ਇੱਕ ਡਿਬੇਟ ਹੋਏਗੀ, ਜਿਸ ਤਰ੍ਹਾਂ ਅੱਜ ਅਸੀਂ ਬੈਠੇ ਹਾਂ ਡਿਬੇਟ ਕਰ ਰਹੇ। ਪੰਜਾਬ ਦਾ ਕਿਰਦਾਰ ਵੀ ਇਹ, ਸਾਡੇ ਸਿੱਖ ਤੇ ਪੰਜਾਬ ਦੇ ਜਿਹੜੇ ਸਾਡੇ ਗੁਰੂ ਮਹਾਰਾਜ ਸਾਹਿਬ ਨੇ, ਉਹਨਾਂ ਨੇ ਆਪ ਮਾਨਸ ਕੀ ਜਬ ਸਭ ਏਕ ਹੀ ਪਹਿਚਾਨ, ਉਹ ਹਮੇਸ਼ਾ ਇੱਕ ਗੱਲ ਕੀਤੀ, ਸਾਂਝੇ ਹਰ ਧਰਮ ਦੀ ਸਾਂਝੀ ਗੱਲ ਕੀਤੀ ਹੈ। ਤੋ ਇਸ ਗੱਲ ਕਾਰਨ ਉਸ ਉਪਦੇਸ਼ ਤੇ ਚੱਲਦੇ ਹੋਏ ਮੈਂ ਆਪਣੇ ਸਟੂਡੈਂਟਸ ਨੂੰ ਵੀ ਤੇ ਸਮੁੱਚੇ ਪੰਜਾਬ ਨੂੰ ਵੀ ਇਹ ਗੱਲ ਕਹਿਣਾ ਕਿ ਉਹਨਾਂ ਦੇ ਹੁਕਮਾਂ ਤੇ ਚੱਲਦੇ ਹੋਏ ਅਸੀਂ ਇਕੱਠੇ ਹੋਈਏ। ਜੇ ਆਹਿਸਤਾ ਆਹਿਸਤਾ ਇਹਨਾਂ ਦਾ ਕਬਜ਼ਾ ਹੋ ਗਿਆ, ਜਿਸ ਤਰ੍ਹਾਂ ਆਲਰੇਡੀ ਇਹਨਾਂ ਨੇ ਪੰਜਾਬ ਯੂਨੀਵਰਸਿਟੀ ਤੇ ਆਰਐਸਐਸ ਦਾ ਵਾਈਸ ਚਾਂਸਲਰ ਲਿਆ, ਇਸ ਤਰ੍ਹਾਂ ਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਪੰਜਾਬ 'ਚ ਬਣੀ ਹੈ, ਜਿਹਦਾ ਚਾਂਸਲਰ ਵੀ ਜਿਹੜੇ ਨੇ ਸਾਡੇ ਗਵਰਨਰ ਸਾਹਿਬ ਨੇ, ਇੱਥੋਂ ਦੇ ਤੇ ਜਿਹੜੇ chancellor vice president of India ਹੈ, ਇਹ ਤੇ ਚਲੋ ਅੱਗੇ ਹੀ ਗਵਰਨਮੈਂਟ ਆਫ ਇੰਡੀਆ ਦੇ ਕੰਟਰੋਲ 'ਚ ਹੈ, ਬਟ ਉੱਥੇ ਤੱਕ ਵੀ ਆਰਐਸਐਸ ਨੇ ਆਪਣਾ, ਠੀਕ ਹੈ, ਇੱਕ ਸਾਡਾ ਭਰਾ ਹੀ ਹੈ, ਉਹਦੀ ਦੇਖ ਰੇਖ ਤੇ ਸਾਡੇ ਵਰਗੀ ਹੈ। ਬਟ ਪਿਛਲੇ ਦਿਨੀ ਇੱਕ ਸਾਊਥ ਇੰਡੀਆ ਦੇ ਵਿੱਚ, ਮੋਸਟ ਪ੍ਰੋਬਬਲੀ ਕੋਚੀ ਦੇ ਵਿੱਚ ਇੱਕ ਮੀਟਿੰਗ ਦੌਰਾਨ ਵਾਈਸ ਚਾਂਸਲਰ ਸਾਹਿਬ ਥੱਲੇ ਬੈਠੇ ਨੇ, ਇਹਨਾਂ ਦੇ ਆਰਐਸਐਸ ਦੇ ਮੁਖੀ ਸਟੇਜ ਤੇ ਬੈਠੇ ਨੇ, ਥੱਲੇ ਬੈਠੇ ਉਹਨਾਂ ਨੂੰ ਰਿਪੋਰਟ ਪੇਸ਼ ਕਰ ਰਹੇ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਜਾਂ ਜੋ ਵੀ ਰਿਪੋਰਟ ਉੱਥੇ ਹੈ ਸੀ। ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਇਨਡਾਇਰੈਕਟ ਤੌਰ ਤੇ ਸੈਂਟਰਲ ਗਵਰਨਮੈਂਟ ਨੇ ਆਪਣੇ ਵਾਈਸ ਚਾਂਸਲਰ ਲਵਾਉਣੇ ਸ਼ੁਰੂ ਕਰ ਦਿੱਤੇ। ਇਹ ਆਂਦੇ ਟਾਈਮ ਦੇ ਵਿੱਚ ਇਹ ਚਾਹੁੰਦੇ ਸੀ ਕਿ ਸੈਨੇਟ ਦੇ ਵਿੱਚ ਸਾਡਾ ਕਬਜ਼ਾ ਹੋਏ, ਇਹਨਾਂ ਦੀ ਵਿਚਾਰਧਾਰਾ ਦੇ ਕੰਪਲੀਟ ਲੋਕ ਆ ਸਕਣ, ਫਿਰ ਆਹਿਸਤਾ ਆਹਿਸਤਾ ਇਹ ਸਿਲੇਬਸ ਬਦਲ, ਜਿਹੜਾ ਸਾਡਾ ਇਤਿਹਾਸ ਹੈ ਉਹ ਆਹਿਸਤਾ ਆਹਿਸਤਾ ਬਦਲਿਆ ਜਾਏ, ਉਹਨੂੰ ਰੀਰਾਈਟ ਕੀਤਾ ਜਾਏ। ਨੌਜਵਾਨ ਬੱਚੇ ਤੇ ਜੋ ਕੁਝ ਪੜ੍ਹਨਗੇ ਉਹੀ ਉਹਨਾਂ ਤੇ ਅਸਰ ਹੋਏਗਾ। ਸੋ ਪੰਜਾਬ ਤੇ ਜਿਹੜਾ ਕਬਜ਼ਾ ਕਰਨ ਦਾ ਇਹਨਾਂ ਦਾ ਪ੍ਰੋਗਰਾਮ ਹੈ, ਮੈਨੂੰ ਪੂਰਨ ਫੇਥ ਹੈ ਸਾਰਾ ਪੰਜਾਬ ਇਕੱਠਾ ਹੋਏਗਾ। ਇਹਨਾਂ ਦਾ ਇਹ ਏਜੰਡਾ ਕਾਮਯਾਬ ਨਹੀਂ ਅਸੀਂ ਹੁੰਦੇ।
ਸੋ ਆਪਾਂ ਸੁਣਿਆ ਕਿ ਖਾਸ ਕਰਕੇ ਬੀਜੇਪੀ ਦੇ ਵਿਰੋਧੀ ਧਿਰਾਂ ਲਗਭਗ ਸਾਰੀਆਂ ਪਹੁੰਚ ਰਹੀਆਂ। ਸਾਰੇ ਲੀਡਰਾਂ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਹਾਂ, ਅਸੀਂ ਸੰਘਰਸ਼ 'ਚ ਸ਼ਾਮਲ ਹਾਂ। ਤੇ ਵਿਰੋਧ ਕਿਹਦਾ ਹੋ ਰਿਹਾ? ਸੱਤਾ ਧਿਰ ਦਾ। ਕੋਈ ਵੀ ਹੋਵੇ, ਸੱਤਾ ਧਿਰ ਦਾ ਵਿਰੋਧ ਹੈ। ਤਾਂ ਇਸ ਕਰਕੇ ਹੁਣ ਜੇ ਨੋਟੀਫਿਕੇਸ਼ਨ ਵਾਪਸ ਲੈ ਲਿਆ ਤਾਂ ਚੋਣਾਂ ਕਰਾਉਣੀਆਂ ਪੈਣਗੀਆਂ, ਹਰ ਹਾਲਤ 'ਚ ਕਰਾਉਣੀਆਂ ਪੈਣਗੀਆਂ। ਇਸ ਕਰਕੇ ਪੰਜਾਬ ਨਾਲ ਜੁੜਿਆ ਮੁੱਦਾ ਹੈ। ਪੰਜਾਬ ਯੂਨੀਵਰਸਿਟੀ ਪੰਜਾਬ ਦਾ ਹੱਕ ਹੈ, ਪੰਜਾਬੀਅਤ ਦਾ ਹੱਕ ਹੈ, ਪੰਜਾਬ ਬੋਲਦੇ ਇਲਾਕਿਆਂ ਦਾ ਹੱਕ ਹੈ। ਇਸ ਕਰਕੇ ਹੁਣ ਜਿੰਨੇ ਲੋਕ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਦੇ ਨੇ, ਅੱਜ ਉਹ ਸੰਘਰਸ਼ ਤੇ ਬੈਠੇ ਨੇ। ਔਰ ਮੈਨੂੰ ਲੱਗਦਾ ਕਿ ਸ਼ਾਇਦ ਜਿੰਨੀ ਦੇਰ ਚੋਣਾਂ ਦਾ ਐਲਾਨ ਨਹੀਂ ਹੁੰਦਾ, ਤਰੀਕਾਂ ਦਾ ਐਲਾਨ ਨਹੀਂ ਹੁੰਦਾ, ਇਹ ਸੰਘਰਸ਼ ਵਾਪਸ ਮੁੜਨ ਵਾਲਾ ਨਹੀਂ। ਜਿਸ ਮੋੜ ਤੇ ਇਹ ਸੰਘਰਸ਼ ਪਹੁੰਚ ਗਿਆ, ਲੋਕ ਇਕੱਠੇ ਹੋ ਗਏ, ਤਾਂ ਉਹ ਉੱਥੋਂ ਵਾਪਸ ਮੁੜਨ ਵਾਲਾ ਨਹੀਂ। ਸੋ ਦੇਖਦੇ ਹਾਂ ਕਿ ਹੁਣ ਪ੍ਰਸ਼ਾਸਨ ਕਦੋਂ ਐਲਾਨ ਕਰਦਾ ਹੈ ਤੇ ਸੰਘਰਸ਼ ਕਿੱਥੇ ਤੱਕ ਚੱਲਦਾ ਹੈ ਤੇ ਕਦੋਂ ਚੋਣਾਂ ਹੁੰਦੀਆਂ ਨੇ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.